2020 ਬੀਜ ਸੋਧ ਬਿੱਲ ਤੇ ਬਿਜਲੀ ਦਾ ਬਿੱਲ ਜਿਹੜਾ ਇਹ ਸਰਕਾਰਾਂ ਲੈ ਕੇ ਆਈਆਂ, ਇਹਦੇ ਤੇ ਜਾਣਕਾਰੀ ਦੇ ਦਈਏ ਕਿ ਜਿਹੜਾ ਬਿਜਲੀ ਸੋਧ ਬਿੱਲ ਆ, ਇਹਦੇ ਵਿੱਚ ਸਰਕਾਰ ਹੌਲੀ ਹੌਲੀ ਆਪਣੇ ਜਿਹੜੇ ਚਿੱਪ ਵਾਲੇ ਮੀਟਰ ਲਾ ਰਹੀ ਆ, ਇਹ ਬਿਜਲੀ ਆ ਜਿਹੜੀ ਪ੍ਰਾਈਵੇਟ ਹੱਥਾਂ ਦੇ ਵਿੱਚ ਕਰਨ ਜਾ ਰਹੀ ਆ। ਇਹ ਭਰਾਵੋ ਚਿੱਪ ਵਾਲੇ ਮੀਟਰ ਆ ਜਿਹੜੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਦੋਂ ਲੱਗ ਗਏ ਤਾਂ ਇਹ ਭਰਾਵੋ ਆਪਣਾ ਰੀਚਾਰਜ ਹੋਇਆ ਕਰੂਗਾ ਇਹਨਾਂ ਮੀਟਰਾਂ ਦਾ। ਜੇ ਆਪਾਂ ਰੀਚਾਰਜ ਕਰਵਾਵਾਂਗੇ ਤਾਂ ਆਪਣੇ ਘਰੇ ਬਿਜਲੀ ਜਗੂਗੀ, ਜੇ ਰੀਚਾਰਜ ਖਤਮ ਹੋ ਗਿਆ ਤਾਂ ਸਮਝ ਲਓ ਹਨੇਰਾ। ਆਪਾਂ ਭਰਾਵੋ ਇਸ ਦਾ ਵਿਰੋਧ ਕਰਦੇ ਹੋਏ ਸੰਯੁਕਤ ਮੋਰਚੇ ਨੇ ਅੱਡੋ ਅੱਡ ਪ੍ਰੋਗਰਾਮ ਉਲੀਕੇ ਆ। ਹੁਣ ਜਿਹੜਾ ਪਹਿਲਾਂ ਆਪਾਂ ਆਪਣੇ ਬਿਜਲੀ ਘਰਾਂ ਦਾ ਘਿਰਾਓ ਕੀਤਾ ਸੀ, ਹੁਣ ਉਸ ਤੋਂ ਬਾਅਦ ਇਹ ਜਿਹੜੇ ਮਾਰਚ ਵੱਖ-ਵੱਖ ਪਿੰਡਾਂ 'ਚ ਕੱਢੇ ਜਾ ਰਹੇ ਆ, ਇਸ ਤੋਂ ਜਿਹੜਾ ਅਗਲਾ ਪ੍ਰੋਗਰਾਮ ਹੈ ਉਹ 16 ਜਨਵਰੀ ਨੂੰ ਡੀਸੀ ਦਫ਼ਤਰਾਂ ਦਾ ਘਿਰਾਓ ਕਰਨਾ ਹੈ। ਭਰਾਵੋ ਤਕੜੇ ਹੋ ਕੇ ਜੇ ਆਪਾਂ ਇਹ ਸੰਘਰਸ਼ ਦਾ ਹਿੱਸਾ ਬਣਾਂਗੇ ਤਾਂ ਹੀ ਆਪਾਂ ਜਿਹੜੀ ਬਿਜਲੀ ਆ ਜਿਹੜੀ ਇਹ ਪ੍ਰਾਈਵੇਟ ਹੋਣ ਤੋਂ ਬਚਾ ਸਕਾਂਗੇ। ਹੁਣ ਤਾਂ ਭਰਾਵੋ ਆਪਾਂ ਜੇ ਪੈਸੇ ਹੈਗੇ ਆ ਬਿੱਲ ਭਰ ਦਿੰਨੇ ਆ, ਜੇ ਨਹੀਂ ਹੈਗੇ ਤਾਂ ਚੱਲ ਕਹਿ ਦਿੰਨੇ ਅਗਲੇ ਮਹੀਨੇ ਭਰ ਦਿਆਂਗੇ। ਪਰ ਜਦੋਂ ਇਹ ਬਿਜਲੀ ਪ੍ਰਾਈਵੇਟ ਹੋ ਗਈ, ਚਿੱਪ ਵਾਲੇ ਮੀਟਰ ਸਾਰੇ ਲੱਗ ਗਏ, ਤਾਂ ਸਮਝ ਲਓ ਜਦੋਂ ਰੀਚਾਰਜ ਤੁਹਾਡਾ ਖਤਮ ਹੋ ਗਿਆ ਤੇ ਨਾਲ ਦੀ ਨਾਲ ਹੀ ਬਿਜਲੀ ਤੁਹਾਡੀ ਬੰਦ ਹੋ ਜਾਇਆ ਕਰਨੀ ਹੈ। ਤੇ ਜਿੰਨਾ ਚਿਰ ਤੁਹਾਡੇ ਕੋਲ ਪੈਸੇ ਨਾ ਹੋਏ, ਤੁਹਾਡੇ ਘਰੇ ਬਿਜਲੀ ਨਹੀਂ ਜਗ ਸਕਦੀ। ਇਹ ਬਹੁਤ ਖਤਰਨਾਕ ਕਾਨੂੰਨ ਹੈ। ਜਿਹੜਾ ਦੂਜਾ ਬੀਜ ਸੋਧ ਕਾਨੂੰਨ ਹੈ, ਉਹਦੇ ਵਿੱਚ ਸਰਕਾਰ ਨੇ ਕੁਛ ਹੀ ਕੰਪਨੀਆਂ ਨੂੰ, ਪੰਜ ਛੇ ਕੰਪਨੀਆਂ ਨੂੰ ਇਹ ਜਿਹੜਾ ਬੀਜ ਆਪਾਂ ਬੀਜਦੇ ਆ ਕਣਕ ਦਾ, ਝੋਨੇ ਦਾ, ਸਰ੍ਹੋਂ ਦਾ, ਨਰਮੇ ਦਾ, ਇਹ ਪੱਕੇ ਤੌਰ ਤੇ ਦੇ ਦੇਣਾ ਹੈ। ਆਪਾਂ ਘਰੋਂ ਬੀਜ ਕਣਕ ਦਾ ਜਿਵੇਂ ਅੱਗੇ ਬੀਜ ਲੈਂਦੇ ਆ, ਆਪਾਂ ਘਰੋਂ ਕਣਕ ਦਾ ਬੀਜ ਵੀ ਨਹੀਂ ਬੀਜ ਸਕਣਾ, ਕਿਉਂਕਿ ਜੇ ਆਪਾਂ ਘਰੋਂ ਵਾਲਾ ਬੀਜ ਬੀਜ ਲਿਆ ਤਾਂ ਇਹ ਉਸ ਕਿੱਲੇ ਦੀ ਕਣਕ ਸਰਕਾਰ ਨੇ ਨਹੀਂ ਖਰੀਦਣੀ। ਜਿਸ ਕਿੱਲੇ ਦਾ ਬੀਜ ਆਪਾਂ ਇਹਨਾਂ ਤੋਂ, ਕੰਪਨੀਆਂ ਤੋਂ ਲੈ ਕੇ ਬੀਜਿਆ ਹੋਊਗਾ, ਉਹੀ ਕਣਕ ਸਰਕਾਰ ਖਰੀਦੂਗੀ। ਉਹ ਭਰਾਵੋ, ਇਹਨਾਂ ਦੇ ਕਾਨੂੰਨ ਆ ਜਿਹੜੇ, ਉਹ ਸਿੱਧੇ ਤੌਰ ਤੇ ਵੱਡੇ ਅਦਾਰਿਆਂ ਨੂੰ ਕਾਮਯਾਬ ਕਰਨ ਵਾਸਤੇ ਹੈ ਤੇ ਗਰੀਬ ਨੂੰ, ਕਿਸਾਨ ਨੂੰ ਹੋਰ ਇਹ ਗਰੀਬ ਕਰਨ ਵਾਸਤੇ ਹੈ ਵੀ ਇਹ ਹੋਰ ਲਾਚਾਰ ਹੋ ਜਾਣ, ਹੋਰ ਕਰਜ਼ਈ ਹੋ ਜਾਣ, ਤਾਂ ਜੋ ਕੋਈ ਆਵਾਜ਼ ਨਾ ਉਠਾ ਸਕਣ। ਸੋ ਆਉਣ ਵਾਲਾ ਸਮਾਂ ਭਰਾਵੋ ਸੰਘਰਸ਼ ਦਾ ਹੈ ਤੇ ਇਕੱਠੇ ਹੋ ਕੇ ਸਿਰ ਜੋੜ ਕੇ ਆਪਾਂ ਇਹ ਸੰਘਰਸ਼ ਦੇ ਰਾਹ ਪਈਏ ਤੇ 16 ਤਰੀਕ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਾ ਕੇ ਡੀਸੀ ਦਫ਼ਤਰ ਦਾ ਘਿਰਾਓ ਕਰੀਏ, ਤਾਂ ਜੋ ਸਰਕਾਰ ਨੂੰ ਪਤਾ ਲੱਗ ਜੇ ਵੀ ਲੋਕ ਜਾਗ ਪਏ ਆ ਤੇ ਇਹਨਾਂ ਦਾ ਆਪਾਂ ਇਹ ਜਿਹੜੇ ਬਿੱਲ ਆ ਇਹ ਵਾਪਸ ਕਰੇ ਜਾਣ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ, ਲਓ ਜੀ, ਪ੍ਰਧਾਨ।
ਇਹ ਵੀਰੋ, ਜਿਹੜਾ ਬਿਜਲੀ ਸੋਧ ਬਿੱਲ ਆ, ਇਹਦੇ 'ਚ ਪ੍ਰਾਈਵੇਟ ਜਦੋਂ ਹੋ ਗਿਆ, ਜਿਹੜਾ ਅੱਜ ਅਸੀਂ 300 ਯੂਨਿਟ ਬਿਜਲੀ ਮਾਫ ਹੁੰਦੀ ਆ, ਉਹ ਵੀ ਖਤਮ ਹੋ ਜਾਏਗਾ। ਖੇਤੀ ਦੇ ਵਿੱਚ ਜਿਹੜੀ ਅਸੀਂ ਬਿਜਲੀ ਸਾਨੂੰ ਮਿਲਦੀ ਆ ਮੋਟਰਾਂ ਦੇ ਉੱਤੇ, ਉਹ ਵੀ ਖਤਮ ਹੋ ਜਾਏਗਾ। ਔਰ ਇਹ ਜਿਹੜਾ ਰੇਟ ਹੋਣਗੇ, ਇਹ ਕਾਰਪੋਰੇਟ ਘਰਾਣਿਆਂ ਦੇ ਆਪਣੇ ਹੋਣਗੇ, ਨਾ ਕਿ ਕਿਸੇ ਸਰਕਾਰ ਦਾ ਕੰਟਰੋਲ ਹੋਵੇਗਾ। ਜੇਕਰ ਅਸੀਂ ਅੱਜ ਤੋਂ ਹੀ ਇਸ ਦਾ ਵਿਰੋਧ ਕਰਾਂਗੇ, ਇਸ ਨੂੰ ਰੋਕਾਂਗੇ, ਤਦ ਹੀ ਇਸ ਮਾਰ ਤੋਂ ਬਚ ਸਕਦੇ ਹਾਂ। ਔਰ ਜਿਵੇਂ ਵੀਰ ਨੇ ਦੱਸਿਆ, ਜਿਹੜਾ ਖੇਤੀ ਬੀਜ ਬਿੱਲ ਜਿਹੜੇ ਨੇ, ਉਹਦੇ ਵਿੱਚ ਤੁਸੀਂ ਆਪਾਂ ਦੇਖ ਹੀ ਰਹੇ ਹਾਂ ਕਿ ਜਿਹੜੇ ਅੱਜ ਆਪਾਂ ਨਰਮਾ ਬੀਜੇ ਆ, ਨਰਮੇ ਦਾ ਜਿਨ੍ਹਾਂ ਨੇ ਰਜਿਸਟ੍ਰੇਸ਼ਨ ਕਰਾਈ ਸੀ, ਜਿਨ੍ਹਾਂ ਕੋਲ ਬਿੱਲ ਹੈਗੇ ਸੀ, ਸਿਰਫ ਉਹਨਾਂ ਦੇ ਨਰਮਾ ਸਰਕਾਰ ਨੇ ਖਰੀਦਿਆ, ਨਾ ਕਿ ਹੋਰ ਕਿਸੇ ਦਾ ਖਰੀਦਿਆ। ਸੋ ਇਸੇ ਤਰ੍ਹਾਂ ਹੀ ਜਿਹੜੇ ਤੁਹਾਡੀਆਂ ਜਿਹੜੀਆਂ ਫਸਲਾਂ ਹੋਣਗੀਆਂ ਆਉਣ ਵਾਲੀਆਂ, ਜਿਹੜੇ ਤੁਸੀਂ ਬੀਜ ਸਰਕਾਰ ਕੰਪਨੀਆਂ ਤੋਂ ਲਓਗੇ ਤਦ ਹੀ ਖਰੀਦੇ ਜਾਣਗੇ, ਨਹੀਂ ਤਾਂ ਤੁਹਾਡੇ ਕੋਈ ਨਹੀਂ ਖਰੀਦੇ ਜਾਣਗੇ। ਇਸ ਲਈ ਪੂਰੀ ਜਾਣਕਾਰੀ ਲਈ ਜਾਂ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਣ ਲਈ 16 ਤਰੀਕ ਨੂੰ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ। ਤਾਂ ਵੀਰਾਂ ਨੂੰ, ਸਭ ਲੋਕਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਕਿ ਵੱਧ ਤੋਂ ਵੱਧ ਉਹਦੇ ਵਿੱਚ ਸ਼ਾਮਲ ਹੋ ਔਰ ਅਸੀਂ ਇਹਨਾਂ ਬਿੱਲਾਂ ਦਾ, ਲੋਕ ਮਾਰੂ ਬਿੱਲਾਂ ਦਾ ਵਿਰੋਧ ਕਰ ਸਕੀਏ, ਇਹਨਾਂ ਦਾ ਪਿਛਾਂਹ ਹਟਾ ਸਕੀਏ, ਜਿਵੇਂ ਆਪਾਂ 2020 ਦੇ ਵਿੱਚ ਖੇਤੀ ਕਾਨੂੰਨ ਨੂੰ ਵਾਪਸ ਕਰਵਾਏ ਸੀ। ਸੋ ਇੰਨੀ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੂਗੀ ਆਪਣੇ ਪੇਜ ਤੇ।